ਤੁਸੀਂ ਦੇਖ ਰਹੇ ਹੋ On Air, ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ, ਜਿੱਥੇ ਕਿ ਕਈ ਦਿਨ ਪਹਿਲਾਂ ਸਰਕਾਰ ਦੇ ਵੱਲੋਂ ਇੱਕ ਯੋਜਨਾ ਦਾ ਐਲਾਨ ਹੈ ਜਿਹੜਾ ਕੀਤਾ ਗਿਆ ਸੀ, ਜੋ ਕਿ ਇਸ ਦਾ ਨਾਮ ਲਾਡੋ ਲਕਸ਼ਮੀ ਯੋਜਨਾ ਰੱਖਿਆ ਗਿਆ। ਤਾਂ ਇਸ ਯੋਜਨਾ ਦੇ ਤਹਿਤ ਹਰ ਯੋਗ ਜਿਹੜੀ ਔਰਤ ਹੈ ਉਹ ਹਰ ਮਹੀਨੇ ਇੱਕੀ ਸੌ ਰੁਪਏ ਦਾ ਲਾਭ ਹੈ ਜਿਹੜਾ ਕਿ ਲੈ ਸਕਦੀ ਹੈ। ਜੀ ਹਾਂ, ਔਰਤਾਂ ਨੇ ਜਿਹੜੀਆਂ ਇਸ ਸਕੀਮ ਦਾ ਯੋਗ ਔਰਤਾਂ ਨੇ ਜਿਹੜੀਆਂ ਉਹ ਇਸ ਸਕੀਮ ਦਾ ਲਾਭ ਨੇ ਜਿਹੜਾ ਉਹ ਪ੍ਰਾਪਤ ਕਰ ਸਕਦੀਆਂ ਨੇ। ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਹੈ ਜਿਹੜੀ ਕਿ ਰੱਖੀ ਗਈ ਸੀ ਤੇ ਉਸ ਦੇ ਵਿੱਚ ਐਲਾਨ ਕੀਤਾ ਗਿਆ ਸੀ ਤੇ ਜਿੱਥੇ ਉਹਨਾਂ ਨੇ ਕਿਹਾ ਸੀ ਕਿ ਯੋਗ ਔਰਤਾਂ ਨੂੰ ਹਰ ਮਹੀਨੇ ਇੱਕੀ ਸੌ ਰੁਪਏ ਜਿਹੜੇ ਕਿ ਦਿੱਤੇ ਜਾਣਗੇ। ਤਾਂ ਸਰਕਾਰ ਔਰਤਾਂ ਦੀ ਜਿਹੜੀ ਵਿੱਤੀ ਸਹਾਇਤਾ ਹੈ ਉਹ ਹੁਣ ਕਰ ਰਹੀ ਹੈ। ਤਾਂ ਇਹ ਯੋਜਨਾ ਹਰਿਆਣਾ ਵਿੱਚ ਔਰਤਾਂ ਦੀ ਵਿੱਤੀ ਤੰਦਰੁਸਤੀ ਨੂੰ ਮਜ਼ਬੂਤ ਕਰੇਗੀ। ਦੱਸ ਦਈਏ ਕਿ ਲਾਡੋ ਲਕਸ਼ਮੀ ਯੋਜਨਾ ਕੱਲ੍ਹ ਯਾਨੀ ਕਿ ਪੱਚੀ ਸਤੰਬਰ ਨੂੰ ਲਾਗੂ ਹੈ ਜਿਹੜੀ ਉਹ ਹੋਣ ਵਾਲੀ ਹੈ। ਤਾਂ ਇਸ ਯੋਜਨਾ ਦਾ ਲਾਭ ਉਹੀ ਔਰਤਾਂ ਲੈ ਸਕਦੀਆਂ ਨੇ ਜੋ ਜਿਨ੍ਹਾਂ ਦੇ ਪਰਿਵਾਰ ਨੇ ਉਹਨਾਂ ਦੀ ਜਿਹੜੀ ਸਾਲਾਨਾ ਆਮਦਨ ਹੈ ਉਹ ਇੱਕ ਲੱਖ ਰੁਪਏ ਤੱਕ ਜਿਹੜੀ ਕਿ ਹੋਣੀ ਚਾਹੀਦੀ ਹੈ ਤੇ ਯੋਗ ਔਰਤਾਂ ਨੇ ਜਿਹੜੀਆਂ ਇਸ ਸਕੀਮ ਦਾ ਲਾਭ ਲੈ ਸਕਦੀ ਨੇ। ਤੇ ਇਸ ਤੋਂ ਇਲਾਵਾ ਜੇਕਰ ਕੋਈ ਔਰਤ ਪਹਿਲਾਂ ਤੋਂ ਹੀ ਕਿਸੇ ਹੋਰ ਯੋਜਨਾ ਦੇ ਤਹਿਤ ਲਾਭ ਪ੍ਰਾਪਤ ਕਰ ਰਹੀ ਹੈ ਤਾਂ ਉਸ ਨੂੰ ਇਹ ਜਿਹੜੀ ਰਕਮ ਹੈ ਉਹ ਨਹੀਂ ਦਿੱਤੀ ਜਾਵੇਗੀ। ਪਰ ਹਾਲਾਂਕਿ ਜੇਕਰ ਕੋਈ ਔਰਤ ਕਿਸੇ ਵੱਡੀ ਬਿਮਾਰੀ ਤੋਂ ਪੀੜਿਤ ਹੈ ਅਤੇ ਉਹ ਬਿਮਾਰੀ ਦੇ ਇਲਾਜ ਦੇ ਲਈ ਕਿਸੇ ਹੋਰ ਯੋਜਨਾ ਦੇ ਤਹਿਤ ਲਾਭ ਹੈ ਜਿਹੜਾ ਉਹ ਪ੍ਰਾਪਤ ਕਰ ਰਹੀ ਹੈ ਤਾਂ ਸਰਕਾਰ ਦੇ ਵੱਲੋਂ ਅਜਿਹੀਆਂ ਔਰਤਾਂ ਨੂੰ ਵੀ ਪਹਿਲ ਹੈ ਜਿਹੜੀ ਦਿੱਤੀ ਜਾਵੇਗੀ। ਤਾਂ ਅਜਿਹੀਆਂ ਔਰਤਾਂ ਵੀ ਨੇ ਜਿਹੜੀਆਂ ਕਿ ਇਸ ਯੋਜਨਾ ਦਾ ਲਾਭ ਪ੍ਰਾਪਤ ਕਰ ਸਕਦੀਆਂ ਨੇ। ਤਾਂ ਦੱਸ ਦਈਏ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਪੱਚੀ ਸਤੰਬਰ ਨੂੰ ਲਾਡੋ ਲਕਸ਼ਮੀ ਯੋਜਨਾ ਦੇ ਤਹਿਤ ਜਿਹੜਾ ਕਿ ਐਪ ਹੈ ਉਹ ਲਾਂਚ ਕਰਨਗੇ। ਜੀ ਹਾਂ, ਤਾਂ ਪੱਚੀ ਸਤੰਬਰ ਯਾਨੀ ਕਿ ਕੱਲ ਨੂੰ ਇਸ ਐਪ ਹੈ ਜਿਹੜਾ ਇਹ ਲਾਂਚ ਹੋ ਜਾਵੇਗਾ। ਇਸ ਦੇ ਨਾਲ ਔਰਤਾਂ ਨੂੰ ਇਸ ਯੋਜਨਾ ਦੇ ਲਈ ਅਰਜ਼ੀ ਹੈ ਜਿਹੜੀ ਉਹ ਦੇ ਸਕਣਗੀਆਂ। ਤਾਂ ਅਰਜ਼ੀ ਦੇਣ ਦੇ ਲਈ ਆਧਾਰ ਕਾਰਡ, ਪਰਿਵਾਰਕ ਵੇਰਵੇ ਅਤੇ ਆਮਦਨ ਸਰਟੀਫਿਕੇਟ ਵਰਗੇ ਦਸਤਾਵੇਜ਼ ਦੀ ਜਿਹੜੀ ਕਿ ਲੋੜ ਪਵੇਗੀ। ਤਾਂ ਯੋਜਨਾ ਦੇ ਲਈ ਅਰਜ਼ੀ ਦੇਣ ਤੋਂ ਬਾਅਦ ਸਾਰੀਆਂ ਅਰਜ਼ੀਆਂ ਦੀ ਜਿਹੜੀ ਅਧਿਕਾਰੀਆਂ ਨੂੰ ਤਸਦੀਕ ਹੈ ਉਹ ਕੀਤੀ ਜਾਵੇਗੀ। ਤਾਂ ਜੇਕਰ ਸਾਰੇ ਦਸਤਾਵੇਜ਼ ਉਹਨਾਂ ਦੇ ਠੀਕ ਹੁੰਦੇ ਨੇ ਤਾਂ ਔਰਤਾਂ ਨੇ ਜਿਹੜੇ ਆ ਇਸ ਯੋਜਨਾ ਦਾ ਸਿੱਧਾ ਲਾਭ ਨੇ ਜਿਹੜਾ ਕਿ ਉਹ ਪ੍ਰਾਪਤ ਕਰ ਸਕਦੀਆਂ ਨੇ। ਜੀ ਹਾਂ, ਤਾਂ ਹਰਿਆਣਾ ਦੇ ਵਿੱਚ ਇਹ ਐਲਾਨ ਹੈ ਜਿਹੜਾ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਵੱਲੋਂ ਕੀਤਾ ਗਿਆ, ਜਿੱਥੇ ਕਿ ਹਰ ਯੋਗ ਔਰਤ ਨੂੰ ਹਰ ਮਹੀਨੇ ਇੱਕੀ ਸੌ ਰੁਪਏ ਜਿਹੜੇ ਕਿ ਦਿੱਤੇ ਜਾਣਗੇ। ਤੁਸੀਂ ਦੇਖ ਰਹੇ ਹੋ On Air, ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਵੱਡੀ ਖਬਰ, ਜਿੱਥੇ ਕਿ ਕਈ ਦਿਨ ਪਹਿਲਾਂ ਸਰਕਾਰ ਦੇ ਵੱਲੋਂ ਇੱਕ ਯੋਜਨਾ ਦਾ ਐਲਾਨ ਹੈ ਜਿਹੜਾ ਕੀਤਾ ਗਿਆ ਸੀ, ਜੋ ਕਿ ਇਸ ਦਾ ਨਾਮ ਲਾਡੋ ਲਕਸ਼ਮੀ ਯੋਜਨਾ ਰੱਖਿਆ ਗਿਆ। ਤਾਂ ਇਸ ਯੋਜਨਾ ਦੇ ਤਹਿਤ ਹਰ ਯੋਗ ਜਿਹੜੀ ਔਰਤ ਹੈ ਉਹ ਹਰ ਮਹੀਨੇ ਇੱਕੀ ਸੌ ਰੁਪਏ ਦਾ ਲਾਭ ਹੈ ਜਿਹੜਾ ਕਿ ਲੈ ਸਕਦੀ ਹੈ। ਜੀ ਹਾਂ, ਔਰਤਾਂ ਨੇ ਜਿਹੜੀਆਂ ਇਸ ਸਕੀਮ ਦਾ ਯੋਗ ਔਰਤਾਂ ਨੇ ਜਿਹੜੀਆਂ ਉਹ ਇਸ ਸਕੀਮ ਦਾ ਲਾਭ ਨੇ ਜਿਹੜਾ ਉਹ ਪ੍ਰਾਪਤ ਕਰ ਸਕਦੀਆਂ ਨੇ। ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਹੈ ਜਿਹੜੀ ਕਿ ਰੱਖੀ ਗਈ ਸੀ ਤੇ ਉਸ ਦੇ ਵਿੱਚ ਐਲਾਨ ਕੀਤਾ ਗਿਆ ਸੀ ਤੇ ਜਿੱਥੇ ਉਹਨਾਂ ਨੇ ਕਿਹਾ ਸੀ ਕਿ ਯੋਗ ਔਰਤਾਂ ਨੂੰ ਹਰ ਮਹੀਨੇ ਇੱਕੀ ਸੌ ਰੁਪਏ ਜਿਹੜੇ ਕਿ ਦਿੱਤੇ ਜਾਣਗੇ। ਤਾਂ ਸਰਕਾਰ ਔਰਤਾਂ ਦੀ ਜਿਹੜੀ ਵਿੱਤੀ ਸਹਾਇਤਾ ਹੈ ਉਹ ਹੁਣ ਕਰ ਰਹੀ ਹੈ। ਤਾਂ ਇਹ ਯੋਜਨਾ ਹਰਿਆਣਾ ਵਿੱਚ ਔਰਤਾਂ ਦੀ ਵਿੱਤੀ ਤੰਦਰੁਸਤੀ ਨੂੰ ਮਜ਼ਬੂਤ ਕਰੇਗੀ। ਦੱਸ ਦਈਏ ਕਿ ਲਾਡੋ ਲਕਸ਼ਮੀ ਯੋਜਨਾ ਕੱਲ੍ਹ ਯਾਨੀ ਕਿ ਪੱਚੀ ਸਤੰਬਰ ਨੂੰ ਲਾਗੂ ਹੈ ਜਿਹੜੀ ਉਹ ਹੋਣ ਵਾਲੀ ਹੈ। ਤਾਂ ਇਸ ਯੋਜਨਾ ਦਾ ਲਾਭ ਉਹੀ ਔਰਤਾਂ ਲੈ ਸਕਦੀਆਂ ਨੇ ਜੋ ਜਿਨ੍ਹਾਂ ਦੇ ਪਰਿਵਾਰ ਨੇ ਉਹਨਾਂ ਦੀ ਜਿਹੜੀ ਸਾਲਾਨਾ ਆਮਦਨ ਹੈ ਉਹ ਇੱਕ ਲੱਖ ਰੁਪਏ ਤੱਕ ਜਿਹੜੀ ਕਿ ਹੋਣੀ ਚਾਹੀਦੀ ਹੈ ਤੇ ਯੋਗ ਔਰਤਾਂ ਨੇ ਜਿਹੜੀਆਂ ਇਸ ਸਕੀਮ ਦਾ ਲਾਭ ਲੈ ਸਕਦੀਆਂ ਨੇ। ਤੇ ਇਸ ਤੋਂ ਇਲਾਵਾ ਜੇਕਰ ਕੋਈ ਔਰਤ ਪਹਿਲਾਂ ਤੋਂ ਹੀ ਕਿਸੇ ਹੋਰ ਯੋਜਨਾ ਦੇ ਤਹਿਤ ਲਾਭ ਪ੍ਰਾਪਤ ਕਰ ਰਹੀ ਹੈ ਤਾਂ ਉਸ ਨੂੰ ਇਹ ਜਿਹੜੀ ਰਕਮ ਹੈ ਉਹ ਨਹੀਂ ਦਿੱਤੀ ਜਾਵੇਗੀ। ਪਰ ਹਾਲਾਂਕਿ ਜੇਕਰ ਕੋਈ ਔਰਤ ਕਿਸੇ ਵੱਡੀ ਬਿਮਾਰੀ ਤੋਂ ਪੀੜਿਤ ਹੈ ਅਤੇ ਉਹ ਬਿਮਾਰੀ ਦੇ ਇਲਾਜ ਦੇ ਲਈ ਕਿਸੇ ਹੋਰ ਯੋਜਨਾ ਦੇ ਤਹਿਤ ਲਾਭ ਹੈ ਜਿਹੜਾ ਉਹ ਪ੍ਰਾਪਤ ਕਰ ਰਹੀ ਹੈ ਤਾਂ ਸਰਕਾਰ ਦੇ ਵੱਲੋਂ ਅਜਿਹੀਆਂ ਔਰਤਾਂ ਨੂੰ ਵੀ ਪਹਿਲ ਹੈ ਜਿਹੜੀ ਦਿੱਤੀ ਜਾਵੇਗੀ। ਤਾਂ ਅਜਿਹੀਆਂ ਔਰਤਾਂ ਵੀ ਨੇ ਜਿਹੜੀਆਂ ਕਿ ਇਸ ਯੋਜਨਾ ਦਾ ਲਾਭ ਪ੍ਰਾਪਤ ਕਰ ਸਕਦੀਆਂ ਨੇ। ਤਾਂ ਦੱਸ ਦਈਏ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਪੱਚੀ ਸਤੰਬਰ ਨੂੰ ਲਾਡੋ ਲਕਸ਼ਮੀ ਯੋਜਨਾ ਦੇ ਤਹਿਤ ਜਿਹੜਾ ਕਿ ਐਪ ਹੈ ਉਹ ਲਾਂਚ ਕਰਨਗੇ। ਜੀ ਹਾਂ, ਤਾਂ ਪੱਚੀ ਸਤੰਬਰ ਯਾਨੀ ਕਿ ਕੱਲ੍ਹ ਨੂੰ ਇਸ ਐਪ ਹੈ ਜਿਹੜਾ ਇਹ ਲਾਂਚ ਹੋ ਜਾਵੇਗਾ। ਇਸ ਦੇ ਨਾਲ ਔਰਤਾਂ ਨੂੰ ਇਸ ਯੋਜਨਾ ਦੇ ਲਈ ਅਰਜ਼ੀ ਹੈ ਜਿਹੜੀ ਉਹ ਦੇ ਸਕਣਗੀਆਂ। ਤਾਂ ਅਰਜ਼ੀ ਦੇਣ ਦੇ ਲਈ ਆਧਾਰ ਕਾਰਡ, ਪਰਿਵਾਰਕ ਵੇਰਵੇ ਅਤੇ ਆਮਦਨ ਸਰਟੀਫਿਕੇਟ ਵਰਗੇ ਦਸਤਾਵੇਜ਼ ਦੀ ਜਿਹੜੀ ਕਿ ਲੋੜ ਪਵੇਗੀ। ਤਾਂ ਯੋਜਨਾ ਦੇ ਲਈ ਅਰਜ਼ੀ ਦੇਣ ਤੋਂ ਬਾਅਦ ਸਾਰੀਆਂ ਅਰਜ਼ੀਆਂ ਦੀ ਜਿਹੜੀ ਅਧਿਕਾਰੀਆਂ ਨੂੰ ਤਸਦੀਕ ਹੈ ਉਹ ਕੀਤੀ ਜਾਵੇਗੀ। ਤਾਂ ਜੇਕਰ ਸਾਰੇ ਦਸਤਾਵੇਜ਼ ਉਹਨਾਂ ਦੇ ਠੀਕ ਹੁੰਦੇ ਨੇ ਤਾਂ ਔਰਤਾਂ ਨੇ ਜਿਹੜੇ ਆ ਇਸ ਯੋਜਨਾ ਦਾ ਸਿੱਧਾ ਲਾਭ ਨੇ ਜਿਹੜਾ ਕਿ ਉਹ ਪ੍ਰਾਪਤ ਕਰ ਸਕਦੀਆਂ ਨੇ। ਜੀ ਹਾਂ, ਤਾਂ ਹਰਿਆਣਾ ਦੇ ਵਿੱਚ ਇਹ ਐਲਾਨ ਹੈ ਜਿਹੜਾ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਵੱਲੋਂ ਕੀਤਾ ਗਿਆ, ਜਿੱਥੇ ਕਿ ਹਰ ਯੋਗ ਔਰਤ ਨੂੰ ਹਰ ਮਹੀਨੇ ਇੱਕੀ ਸੌ ਰੁਪਏ ਜਿਹੜੇ ਕਿ ਦਿੱਤੇ ਜਾਣਗੇ।